ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਇੱਕ ਖਾਸ ਗੱਲ ਕਰਨ ਲਈ ਤੁਹਾਡੇ ਰੂਬਰੂ ਹੋਇਆ ਹਾਂ ਕਿ ਇੰਨੀ ਹਥਿਆਰਾਂ ਦੀ ਗੱਲ ਕਰਨੀ ਜਾਂ ਇੰਨਾ ਗਿਆਨ ਦੇਣਾ ਹਥਿਆਰਾਂ ਤੇ, ਇਹਦੀ ਮੈਨੂੰ ਆਦਤ ਕਿਉਂ ਪਈ ਜਾਂ ਮੈਂ ਕੌਣ ਹਾਂ? ਸੋ ਮੈਂ ਬੇਨਤੀ ਕਰਦਾ ਵਾਂ ਕਿ ਸਾਡੇ ਪੜਦਾਦਾ ਜੀ ਸਰਦਾਰ ਸੰਤ ਸਿੰਘ ਜੈਲਦਾਰ ਸਾਹਿਬ ਵੱਡੇ, ਉਹ 1800 ਮੇਰੇ ਖਿਆਲ 80 ਜਾਂ ਹਾਂ ਇੱਥੇ ਕੁ ਜੇ ਉਹਨਾਂ ਦਾ ਜਨਮ ਹੈ, ਤੇ ਮਾਝੇ ਦੀ ਸਭ ਤੋਂ ਵੱਡੀ ਜੈਲ ਦੇ ਉਹ ਹੈੱਡ ਸੀਗੇ, ਜੈਲਦਾਰ ਸੀਗੇ। ਤੇ ਉਹਨਾਂ ਦੇ ਉਦੋਂ ਅੰਗਰੇਜ਼ਾਂ ਦੇ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਪ੍ਰੋਹਿਬਿਟਡ ਬੋਰ ਦੇ ਲਾਇਸੈਂਸ ਬਣੇ ਸੀ। ਇਹ ਉਦੋਂ ਤੋਂ ਹੀ ਪ੍ਰੋਹਿਬਿਟਡ, ਨਾਨ ਪ੍ਰੋਹਿਬਿਟਡ ਚੱਲਦਾ। ਤੇ ਉਹ 38 ਬੋਰ ਦਾ ਉਹਨਾਂ ਦਾ ਪ੍ਰੋਹਿਬਿਟਡ ਜਿਹੜਾ ਉਹ ਰਿਵਾਲਵਰ ਸੀਗਾ, ਲਾਇਸੈਂਸ ਸੀਗਾ, ਉਹਦੇ ਤੇ ਉਹ ਸੀ, ਤੇ ਬਾਕੀ ਨਾਰਮਲ ਲਾਇਸੈਂਸ ਜਿਹੜੇ ਸੀ ਉਹ ਉਹਦੇ ਤੇ ਹਥਿਆਰ ਸੀਗੇ। ਸੋ ਉੱਥੋਂ ਸ਼ੌਂਕ ਉਹਨਾਂ ਨੂੰ ਸੀ ਘੋੜੀਆਂ ਦਾ, ਸ਼ਸਤਰਾਂ ਦਾ। ਫਿਰ ਅੱਗੇ ਸਾਡੇ ਦਾਦਾ ਜੀ ਦਾ ਪ੍ਰੋਹਿਬਿਟਡ ਬਣਿਆ, ਫਿਰ ਉਸ ਤੋਂ ਅੱਗੇ ਇਦਾਂ ਹੀ ਚੱਲਦਾ ਹੈ। ਸੋ ਸਾਡੇ ਇੱਕ DNA 'ਚ ਇੱਕ ਤਾਂ ਹਥਿਆਰਾਂ ਦਾ ਸ਼ੌਂਕ ਆ ਗਿਆ। ਦੂਜੀ ਗੱਲ ਇਹ, ਜਦੋਂ ਅਸੀਂ, ਮੇਰੇ ਫਾਦਰ ਸਾਹਿਬ ਵੀ ਸਿਆਸਤ 'ਚ, ਪੀੜ੍ਹੀਆਂ ਤੋਂ ਸਾਡੇ ਪਰਿਵਾਰ 'ਚ ਹੀ ਸਿਆਸਤ ਹੈ, ਤੇ ਕਦੀ ਪੁਲਿਸ ਦੇ ਪਹਿਲਾਂ ਜਦੋਂ ਉਹ 90s ਦਾ ਜਾਂ 84 ਤੋਂ ਬਾਅਦ ਵਾਲਾ ਦੌਰ ਹੈ, 95 ਤੱਕ ਘੇਰੇ ਪੈਣੇ, ਉਦੋਂ ਹਥਿਆਰ ਵੇਖਣੇ। ਤੇ ਸਾਨੂੰ ਚੇਤਾ ਰਾਤ ਬਰਾਤੇ ਕਦੀ ਸਾਡੇ ਉਦੋਂ All India Sikh Student Federation ਦੇ ਮੀਤ ਪ੍ਰਧਾਨ ਸੀਗੇ ਮੇਰੇ ਫਾਦਰ, ਤੇ ਰਾਤ ਨੂੰ ਕਦੀ ਜਿਹੜੇ ਹੋਰ ਕਿਸੇ ਸੱਜਣ ਦੇ ਘਰ ਪੁਲਿਸ ਪੈਣੀ, ਉਹਨਾਂ ਨੇ ਸਾਡੇ ਵੱਲ ਆ ਜਾਣਾ, ਕਦੀ ਸਾਡੇ ਵੱਲ ਪੈਣੀ। ਫਿਰ ਉਹ ਤੋਂ ਬਾਅਦ ਚ ਸਿਆਸਤ ਚ ਚਲੋ 95 ਚ ਬਦਲਾਅ ਆਇਆ ਤੇ ਜਿਹੜੀ ਕਹਿ ਲਈਏ ਕਿ ਪੰਥਕ ਧਿਰਾਂ ਰਾਜ ਕਰਨ ਲੱਗੀਆਂ, ਤੇ ਉਹੀ ਪੁਲਿਸ ਜਿਹੜੀ ਮਾਰਨ ਲਈ ਭੱਜੀ ਫਿਰਦੀ ਸੀ, ਉਹ ਕਿਤੇ ਨਾ ਕਿਤੇ ਸਾਨੂੰ ਸਿਕਿਉਰਿਟੀ ਦੇ ਵਜੋਂ ਮਿਲੀ, ਚਾਹੇ ਉਹ ਇੰਟੈਲੀਜੈਂਸ ਇਕੱਠੀ ਕਰਦੇ ਸੀ ਜਾਂ ਕੁਛ, ਸਾਨੂੰ ਗਨਮੈਨ ਵਗੈਰਾ ਮਿਲਣ ਲੱਗ ਗਏ ਉਹਨਾਂ ਕੋਲ, ਉਹ ਹਥਿਆਰ ਜਿਹੜੇ ਅਸੀਂ ਵੇਖਣੇ। ਫਿਰ ਇਦਾਂ ਹੀ ਛੋਟੇ ਹੁੰਦਿਆਂ ਤੋਂ ਮੇਰੇ ਫਾਦਰ ਨੇ ਮੈਨੂੰ ਏਅਰ ਗਨਸ ਲੈ ਕੇ ਦੇਣੀਆਂ ਕਿ ਸ਼ੂਟਿੰਗ 'ਚ ਜਾਣਾ, ਬਹੁਤ ਆਲਾ ਕਿਸਮ ਦੀਆਂ, ਬਹੁਤ ਪ੍ਰਸੀਜ਼ਨ ਵਾਲੀਆਂ, ਬੜੀਆਂ ਮਹਿੰਗੀਆਂ। ਹੁਣ ਅਸੀਂ, ਸਾਡੇ ਗਾਂਹ ਬੱਚੇ ਆ, ਭਤੀਜੇ ਭਣੇਵੇਂ ਆ, ਅਸੀਂ ਉਹਨਾਂ ਨੂੰ ਵੀ ਲੈ ਕੇ ਦਿੰਦੇ। ਉਹ ਸ਼ੌਂਕ ਸ਼ੂਟਿੰਗ ਦਾ, ਉਹ ਮੈਂ ਏਅਰ ਗਨ ਦੇ ਨਾਲ ਬਹੁਤ ਸੋਹਣੀ ਸ਼ੂਟਿੰਗ ਕਰਦਾ ਸੀ। ਮੇਰਾ ਸ਼ੂਟਿੰਗ 'ਚ ਜਾਣ ਦਾ ਹੀ ਇੱਕ ਜਿਹੜਾ ਸੀਗਾ ਕਰੀਅਰ ਪਲਾਨ, ਪਰ ਹੋਇਆ ਇਹ ਕਿ ਮੇਰੇ ਫਾਦਰ ਪ੍ਰੋਫੈਸ਼ਨਲੀ ਵਕੀਲ ਨੇ, ਨਾਲ ਨਾਲ ਸਿਆਸਤ 'ਚ ਨੇ ਤੇ ਵਕਾਲਤ ਦੀ ਡਿਗਰੀ ਕਰਨੀ ਬੜੀ ਜ਼ਰੂਰੀ ਸਾਡੇ ਘਰ ਦੇ ਵਿੱਚ ਸਮਝੀ ਜਾਂਦੀ। ਸੋ ਅਸੀਂ ਡਿਗਰੀਆਂ ਵੱਲ ਹੋ ਗਏ। ਜਿਹੜੇ ਮੇਰੇ ਨਾਲ ਦੇ ਸ਼ੂਟਿੰਗ ਵਾਲੇ ਦੋਸਤ ਸੀਗੇ, ਉਹ ਡੈਡੀਕੇਟਡਲੀ ਸ਼ੂਟਿੰਗ ਦੇ ਵਿੱਚ ਹੀ ਲੱਗੇ ਰਹੇ। ਸੋ ਉਹ ਚੇਂਜ ਹੋ ਗਿਆ, ਮਾਈਂਡ ਚੇਂਜ ਹੋ ਗਿਆ। ਅਸੀਂ ਆਪਣੀਆਂ ਸ਼ੌਕੀਨੀਆਂ ਜਾਂ ਡਿਗਰੀਆਂ ਵਾਲੇ, ਯੂਨੀਵਰਸਿਟੀਆਂ ਵਾਲੇ ਮਾਹੌਲ 'ਚ ਜਿਹੜੇ ਉਹ ਰਮ ਗਏ ਚੰਗੀ ਤਰ੍ਹਾਂ। ਫਿਰ ਜਦੋਂ ਅਸੀਂ ਵੀ ਥੋੜ੍ਹਾ ਸਿਆਸਤ ਦੇ ਵਿੱਚ ਜਾਣ ਲੱਗੇ ਤੇ ਜਿਹੜੇ ਗਨਮੈਨ ਹੁੰਦੇ ਸੀ ਨਾ, ਉਹਨਾਂ ਦੇ ਹਥਿਆਰ ਅਸੀਂ, ਮੇਰੇ ਫਾਦਰ ਨੂੰ ਸ਼ੌਂਕ ਸੀ ਕਿ ਮਾੜਾ ਹਥਿਆਰ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਦੇ ਵਿੱਚ। ਜੇ ਇੱਕ ਵਾਰ ਮੈਨੂੰ ਯਾਦ ਹੈ ਕਿ ਸਾਨੂੰ ਨਾ ਉਹ ਕਾਰਬਾਈਨ ਹੁੰਦੀ ਹੈ ਮੋਰੀਆਂ ਜਿਹੀਆਂ ਵਾਲੀ, ਮਸ਼ੀਨ ਗਨ ਕਹਿ ਲਈਏ ਉਹਨੂੰ ਜਾਂ ਸਟੇਨ ਗਨ ਕਹਿੰਦੇ ਆ ਆਮ, ਉਹ ਦੇ ਦਿੱਤੀ ਥਾਣੇ ਚੋਂ ਸਾਡੇ ਗਨਮੈਨ ਨੂੰ। ਮੇਰੇ ਫਾਦਰ ਜਾ ਕੇ ਚੇਂਜ ਕਰਵਾ ਕੇ ਲਿਆਏ ਕਿ ਜਾਂ ਤਾਂ ਇਹਨੂੰ ਪਿਸਟਲ ਦਿਓ 9mm ਦਾ, ਕਿਉਂਕਿ ਉਹ ਬਹੁਤ ਅਨਸੇਫ ਹਥਿਆਰ ਮੰਨਿਆ ਜਾਂਦਾ ਸੀ। ਤਜਰਬੇ ਵਾਲੇ ਬੰਦੇ ਉਸ ਹਥਿਆਰ ਨੂੰ ਨਹੀਂ ਰੱਖਦੇ। ਉਹ ਇੱਕੋ ਨਾਲੀ ਹੁੰਦੀ, ਉਹਦੇ 'ਚ ਹੀ ਸਪਰਿੰਗ ਹੁੰਦਾ, ਫਾਇਰਿੰਗ ਪਿੰਨ ਹੁੰਦੀ ਹੈ, ਉਹਦੇ ਸਿੱਧਾ ਮੈਗਜ਼ੀਨ ਲੱਗਦਾ ਤੇ ਉਹ ਜੇ ਡਿੱਗ ਵੀ ਪਵੇ ਤੇ ਉਹ ਚੱਲ ਜਾਂਦੀ ਹੈ। ਤੇ ਫਿਰ ਦੂਸਰਾ ਗਨਮੈਨ ਜਿਹੜਾ ਸੀ, ਉਹਨੂੰ ਪੁਰਾਣੀ ਅਸਾਲਟ ਦੇ ਦਿੱਤੀ, AK-47 ਪੁਰਾਣੀ, ਜਿਹੜੀ ਮੈਟਲ ਤੇ ਲੱਕੜ ਦੀ ਬਣੀ ਹੁੰਦੀ ਸੀ, ਉਹ ਚੇਂਜ ਕਰਵਾਈਆਂ। ਉਦੋਂ 2012-13 ਚ ਨਾ ਨਵੀਆਂ ਪੰਜਾਬ ਪੁਲਿਸ ਦੇ ਵਿੱਚ ਕੁਝ ਵੈਪਨ, ਅਸਾਲਟਾਂ ਨਵੀਆਂ ਆਈਆਂ ਸੀਗੀਆਂ। ਉਹ ਪੂਰੀਆਂ ਪੋਲੀਮਰ ਦੀਆਂ ਬਣੀਆਂ ਹੋਈਆਂ, ਬਹੁਤ ਘੱਟ ਮੈਟਲ ਯੂਜ਼ ਹੋਇਆ, ਬੜੀਆਂ ਲਾਈਟ ਵੇਟ ਤੇ ਬਹੁਤ ਸੋਹਣੀਆਂ, ਆਲ ਬਲੈਕ ਸੀ, ਉਹ ਅਲਾਟ ਕਰਾਈ। ਸੋ ਉਹ ਚੀਜ਼ਾਂ ਹੱਥਾਂ 'ਚ ਰੱਖ ਕੇ ਵੇਖੀਆਂ ਹੋਈਆਂ। ਫਿਰ ਸਾਡੇ ਇੱਕ ਕਜ਼ਨ ਚਾਚਾ ਜੀ ਨੇ, ਉਹ ਰਹੇ ਕ੍ਰਾਈਮ ਬ੍ਰਾਂਚ 'ਚ ਬਹੁਤ ਸਮਾਂ, ਸਾਰੀ ਸਰਵਿਸ ਸੀ ਉਹਨਾਂ ਦੀ, ਤੇ ਕਾਫੀ ਜਦੋਂ ਜਾਣਾ ਉਹਨਾਂ ਕੋਲ ਪੁੱਛਣਾ, ਉਹਨਾਂ ਦੇ ਹਥਿਆਰ ਵੇਖਣੇ ਮਹਿਕਮੇ ਦੇ। ਫਿਰ ਮੇਰਾ ਇੱਕ ਕਜ਼ਨ ਆ, ਉਹ ਹੁਣ ਇਸ ਵੇਲੇ ਸੋਹਣੀ ਪੋਸਟ ਤੇ ਆ ਤੇ ਉਹਨਾਂ ਨੂੰ ਵੀ ਬਹੁਤ ਆਲਾ ਕਿਸਮ ਦੇ, AGTF ਵਾਲਿਆਂ ਨੂੰ, STF ਵਾਲਿਆਂ ਨੂੰ ਬੜੇ ਆਲਾ ਹਥਿਆਰ ਦਿੰਦੇ ਨੇ, ਸਿਗ ਵਗੈਰਾ, ਗਲੌਕ, ਉਹ ਸਾਰੇ ਵੇਖਣੇ ਫੜ ਕੇ, ਉਹਨਾਂ ਬਾਰੇ ਪੁੱਛਣਾ, ਉਹਨਾਂ ਦੇ ਫੀਚਰ ਵੇਖਣੇ। ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਨੌਲੇਜ ਦਿੱਤੀ ਕਾਫੀ। ਐਂਡ ਫਿਰ ਆਪਣੇ ਦੋਸਤ ਜਿਹੜੇ ਸਰਕਲ 'ਚ ਸੀਗੇ, ਸ਼ੂਟਿੰਗ 'ਚ ਰਹੇ, ਉਹਨਾਂ ਨਾਲ ਜਾਣਾ ਆਉਣਾ ਵਿਚਰਨਾ ਅਜੇ ਤੱਕ ਸਾਡਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਗਿਆਨ ਦਿੰਦੀਆਂ ਨੇ ਕਾਫੀ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਸੋ ਇਹ ਮੈਂ ਸੋਚਿਆ ਵੀ ਕੋਈ ਸਵਾਲ ਕਰੇਗਾ ਵੀ ਇਹ ਕਿਉਂ ਤੂੰ ਜ਼ਿਆਦਾ ਗਿਆਨੀ ਕਿਉਂ ਬਣਦਾ, ਤੇ ਆਹ ਰੀਜ਼ਨ ਹੈ ਜਿਹੜਾ ਮੇਰੇ ਕੋਲ ਇਹ ਸਾਰੀਆਂ ਚੀਜ਼ਾਂ ਦਾ ਗਿਆਨ ਹੈ। ਸੋ ਵੇਖਣ ਲਈ ਧੰਨਵਾਦ ਜੀ।